ਲਓ ਜੀ ਬਾਬਿਓ, ਅਮਰ ਸਿੰਘ ਚਮਕੀਲੇ ਦੀ ਜਿਹੜੀ ਐਡੀ ਚੜ੍ਹਤ ਦਾ ਰਾਜ ਇਹ ਸੀਗਾ ਕਿ ਅਮਰ ਸਿੰਘ ਚਮਕੀਲਾ ਸਟੇਜ ਤੇ ਚੜ੍ਹ ਕੇ ਪਹਿਲਾਂ ਆਪਣਾ ਗਾਣਾ ਲਾਈਵ ਲੋਕਾਂ ਦੇ ਵਿੱਚ ਗਾ ਦਿੰਦਾ ਹੁੰਦਾ ਸੀ ਤੇ ਗਾ ਕੇ ਫਿਰ ਲੋਕਾਂ ਤੋਂ ਹੱਥ ਖੜੇ ਕਰਾ ਕੇ ਪੁੱਛਦਾ ਹੁੰਦਾ ਸੀ, ਪਈ ਦੱਸੋ ਤੁਹਾਨੂੰ ਮੇਰਾ ਗਾਣਾ ਕਿਵੇਂ ਲੱਗਾ, ਜੇ ਤਾਂ ਵਧੀਆ ਲੱਗਾ ਤੇ ਮੈਂ ਰਿਕਾਰਡ ਕਰਾਉਂਗਾ। ਕੋਈ ਡਰ ਨਹੀਂ ਸੀ ਹੁੰਦਾ ਲੀਕ ਹੋ ਜਾਣਾ, ਉਹ ਹੋ ਜਾਣਾ, ਆਹ ਹੋ ਜਾਣਾ। ਤੇ ਚਮਕੀਲੇ ਦੇ ਮਹੀਨਾ ਮਹੀਨਾ ਪਹਿਲੇ ਗਾਣੇ ਵੱਜ ਜਾਂਦੇ ਸੀ ਜਿਹੜੇ ਆਉਣੇ ਹੁੰਦੇ ਸੀ। ਅੱਜ ਕੱਲ੍ਹ ਦੇ ਸਿੰਗਰ ਉਹ ਮੇਰਾ ਗਾਣਾ ਲੀਕ ਹੋ ਜਾਣਾ ਜਾਂ ਕਹਿ ਕੇ ਲੀਕ ਕਰਾਉਂਦੇ, ਉਹ ਕਰਾਉਂਦੇ, ਆਹ ਕਰਾਉਂਦੇ। ਚਮਕੀਲੇ ਦਾ ਐਡਾ ਵੱਡਾ ਸਿੰਗਰ ਬਣਨ ਦਾ ਇੱਕ ਇਹ ਬਹੁਤ ਵੱਡਾ ਰਾਜ ਸੀ ਕਿ ਲੋਕਾਂ ਦਾ ਕਲਾਕਾਰ ਸੀ, ਲੋਕਾਂ ਦੇ ਗਾਣੇ ਸਮਝਦਾ ਸੀ। ਚਮਕੀਲੇ ਨੇ ਆਪਣੇ ਗਾਣਿਆਂ ਨੂੰ ਕਦੇ ਆਪਣੇ ਗਾਣੇ ਨਹੀਂ ਕਿਹਾ, ਉਹ ਕਹਿੰਦਾ ਇਹ ਲੋਕਾਂ ਦੇ ਗਾਣੇ ਆ ਤੇ ਮੈਂ ਲੋਕਾਂ ਲਈ ਗਾ ਰਿਹਾ ਆ। ਤੇ ਇਹ ਬਹੁਤ ਵੱਡੀ ਗੱਲ ਸੀ ਅਮਰ ਸਿੰਘ ਚਮਕੀਲੇ ਦੀ, ਤੇ ਇਸ ਚੀਜ਼ ਨੇ ਚਮਕੀਲੇ ਨੂੰ ਉੱਤੇ ਕੀਤਾ ਤੇ ਤਾਂ ਹੀ ਲੋਕਾਂ ਦੇ ਮੂੰਹ ਚੜੇ ਹੋਏ ਨੇ ਅਮਰ ਸਿੰਘ ਚਮਕੀਲੇ ਦੇ ਗੀਤ। ਅੱਜ ਵੀ ਲੋਕ ਮਣਾ ਮੂੰਹੀ ਪਿਆਰ ਦਿੰਦੇ ਆ ਅਮਰ ਸਿੰਘ ਚਮਕੀਲੇ ਦੇ ਗਾਣਿਆਂ ਨੂੰ ਤੇ ਬੀਬਾ ਅਮਰਜੋਤ ਦੇ ਗਾਣਿਆਂ ਨੂੰ, ਕਿਉਂਕਿ ਜਿਹੜਾ ਗਾਣਾ ਨਵਾਂ ਬਣਾਉਣਾ ਚੱਲ ਪਹਿਲੇ ਦਿਨ ਹੀ ਪ੍ਰੋਗਰਾਮ ਦੇ ਵਿੱਚ, ਚੱਲ ਪਹਿਲੇ ਦਿਨ ਹੀ ਗਾ ਦੇਣਾ ਤੇ ਲੋਕਾਂ ਦੇ ਮੂੰਹ ਚੜ ਜਾਂਦਾ ਸੀ, ਕੈਸਟ ਆਈ ਤੇ ਜਮਾਂ ਹੀ ਹਿੱਟ ਹੋ ਜਾਂਦਾ ਸੀ। ਇਹ ਰਾਜ ਸੀ ਇੱਕ ਅਮਰ ਸਿੰਘ ਚਮਕੀਲੇ ਦੀ, ਜਿਹੜਾ ਐਡੇ ਵੱਡੇ ਸਟਾਰ।